ਇਹਦੀ ਭੈਣ ਦੀ, ਪੰਜਾਬ 'ਚ ਤਾਂ ਬਾਂਦਰ ਕੀਲੇ ਵਾਲਿਆਂ ਵਾਂਗੂ ਐਂ ਨਹੀਂ ਪਤਾ ਲੱਗਦਾ ਵੀ ਕਦੋਂ ਕੋਈ ਕੱਟਰੂ ਫੱਟਰੂ ਜਿਹਾ ਉੱਠ ਕੇ ਝੋਟਿਆਂ ਜਿੱਡੇ ਜਿੱਡੇ ਮਸਲਿਆਂ ਦਾ ਦਮ ਕੱਢ ਲੇ। ਜਮਾ ਤਾਣ ਤੇ ਆਇਆ ਹੋਇਆ ਕੰਮ, ਪਠਾਨ ਮਾਜਰੇ ਦੇ ਨਾਲ ਨਾਲ ਕਰੋੜ ਕਰੋੜ ਦੇ ਮੁੱਦੇ ਪੈਂਤੀ ਚਾਲੀ ਰੁਪਈਆਂ ਦੇ ਕਲਿੱਪ ਨਹੀਂ ਦੱਬ ਲਏ। ਚੰਗਾ ਭਲਾ ਪੰਜਾਬ ਦਾ ਯੂਥ ਸਾਰਾ ਸਮਾਜ ਸੇਵਾ ਦੇ ਰਾਹ ਤੇ ਤੁਰਿਆ ਹੋਇਆ ਤੀ। ਹੜ੍ਹਾਂ ਦੀ ਸੇਵਾ ਵਾਲੀਆਂ ਬੀੜੀਆਂ ਤੋਂ ਬਿਨਾਂ ਕੁਛ ਨਹੀਂ ਸੀ ਹੋਰ ਚੜ੍ਹਦਾ। ਆ ਪਤੰਦਰ ਭਗਵੰਤ ਮਾਨ ਨੇ ਹੈਂਡਲ ਮਾਰ ਕੇ ਵਿੱਚ ਹੋਰੇ ਕਾਲੇ ਤੇਲ ਵਾਲਾ ਇੰਜਣ ਛੱਡਤਾ। ਅਸੀਂ ਕੱਲ੍ਹ ਸਾਡੇ ਪਿੰਡ 'ਚੋਂ ਹੜ੍ਹ ਪੀੜਤਾਂ ਵਾਸਤੇ ਕਣਕ ਤੇ ਤੂੜੀ ਇਕੱਠੇ ਕਰਦੇ ਸੀ। ਸਾਰਾ ਦਿਨ ਮੋਬਾਈਲ ਖੋਲ੍ਹ ਕੇ ਦੇਖਿਆ ਨਹੀਂ ਗਿਆ, ਨੈੱਟ ਨੁੱਟ ਖੋਲ੍ਹਿਆ ਨਹੀਂ। ਆਥਣੇ ਜੇ ਥੱਕਿਆ ਹਾਰਿਆ ਲਵਾਰੀਆਂ ਦੇ ਬੋਤੇ ਵਾਂਗੂ ਗੇੜੇ ਜੇ ਖਾਂਦਾ ਮੈਂ ਘਰ ਨੂੰ ਆਉਂਦਾ ਸੀ। ਰਾਹ 'ਚ ਤੁਰੇ ਆਉਂਦੇ ਨੂੰ ਤਾਕੀ ਜਿਹੀ ਵਿੱਚ ਦੀ ਆਵਾਜ਼ ਆਈ, ਭਰਜਾਈ ਭਾਈ ਨੂੰ ਆਖਣ ਲੱਗ ਰਹੀ, ਕਹਿੰਦੀ, ਮੇਰੀ ਵੀ ਕੋਈ ਰੀਲ ਮਿਲੀਅਨ ਵਿੱਚ ਪਹੁੰਚਾ ਦੇ ਵੇ ਮਾਹੀਆ, ਹੁਣ ਨੀ ਪੋਨੀ ਕਰਦੀ, ਕਲਿੱਪ ਲਿਆ ਦੇ ਵੇ ਮਾਹੀਆ। ਮੈਂ ਬੀਹੀ 'ਚ ਖੜ੍ਹੇ ਖੜ੍ਹੇ ਨੇ ਮਖੌਲ ਦੇ ਮਾਰੇ ਜੇ ਨੇ ਆਖਿਆ, ਮਹਾਂ ਯਾਰ ਕਿੱਡੀ ਕੁ ਚੀਜ਼ ਐ, ਭਰਜਾਈ ਦਾ ਉਲਾਂਭਾ ਲਾਹ ਦੇ, ਸਾਰੀ ਪੈਂਤੀ ਚਾਲੀ ਰੁਪਈਆਂ ਦੀ ਗੱਲ ਐ, ਤੂੰ ਲਿਆ ਦੇ। ਮੈਨੂੰ ਕਹਿੰਦਾ, ਬੱਸ ਓਏ ਬਾਈ, ਕਿਉਂ ਨਵਾਂ ਸਿਆਪਾ ਖੜ੍ਹਾ ਕਰਾਏਂਗਾ? ਮੈਥੋਂ ਤਾਂ ਊਂ ਹੀ ਨਹੀਂ ਪੰਜ ਮਿੰਟਾਂ ਖਾਤਰ ਕਿਸੇ ਲਾਈਨ 'ਚ ਲੱਗਿਆ ਜਾਂਦਾ, ਤੂੰ ਡੂਢ ਦਿਨ ਖੜਵਾਏਂਗਾ। ਕਹਿੰਦਾ, ਆਪਦੇ ਕੋਲ ਹੀ ਰੱਖ ਇਹੋ ਜਿਹੇ ਜਜ਼ਬਾਤ ਦਿਲ ਦੇ। ਅੱਜ ਕੱਲ੍ਹ ਪੰਜਾਬ 'ਚੋਂ ਗਰੀਬ ਬੰਦੇ ਨੂੰ ਪਿਸਤੌਲ ਦਾ ਲਾਇਸੈਂਸ ਤਾਂ ਛੇਤੀ ਛੇਤੀ ਮਿਲ ਸਕਦਾ, ਜਿਹੜੇ ਹਿਸਾਬ ਨਾਲ ਫਿਲਮ ਚੱਲ ਗਈ, ਜਨਰਲ ਸਟੋਰ ਵਾਲਿਆਂ ਤੋਂ ਛੇਤੀ ਛੇਤੀ ਕਲਿੱਪ ਨਹੀਂ ਮਿਲਦੇ। ਉਹਨੇ ਜਦ ਆਹ ਬੋਲ ਸੁਣਾਤਾ, ਮੈਂ ਤਾਂ ਨਾਈਆਂ ਦੇ ਬਾਂਦਰ ਵਾਂਗੂ ਚੁੱਪ ਕਰਾਤਾ। ਮੈਂ ਦਬੀ ਜਿਹੀ ਆਵਾਜ਼ 'ਚ ਫੇਰ ਪੁੱਛ ਲਿਆ, ਮੈਂ ਕਿਹਾ, ਪਤੰਦਰਾ, ਕਲਿੱਪਾਂ ਨੇ ਪੰਜਾਬ 'ਚ ਕਿਹੜੀ ਆਫਤ ਲਿਆਤੀ? ਉਹਨੇ ਤਾਕੀ ਵਿੱਚ ਦੀ ਮੋਬਾਈਲ 'ਚੋਂ ਪੁਰਾਣੀ ਬੱਸ ਤੇ ਰੰਗ ਰੋਗਨ ਜਿਹਾ ਹੋਏ ਵਾਂਗੂ ਇੱਕ ਬੁੜ੍ਹੀ ਜਿਹੀ ਦੀ ਸੀਐਮ ਦੇ ਗਲ ਲੱਗ ਕੇ ਰੋਂਦੀ ਦੀ ਵੀਡੀਓ ਦਿਖਾਤੀ। ਉਦੋਂ ਬਾਅਦ WhatsApp ਤੇ ਉਹਦੀ ਇੱਕ ਪੁਰਾਣੀ ਫੋਟੋ ਪਹੁੰਚਾਤੀ। ਮੈਂ ਤੁਰਿਆ ਜਾਂਦਾ ਜਾਂਦਾ ਸੋਚੀ ਜਾਵਾਂ, ਮਹਾਂ ਯਾਰ ਇਹ ਸੀਐਮ ਮੀਂਹ 'ਚ ਬੈਠੇ ਬਈਏ ਵਾਂਗੂ ਕਿਉਂ ਬਾਂਦਰ ਨਾਲ ਪੇਚੇ ਪਾਉਂਦਾ ਹੈ? ਜਦ ਇਹਨੂੰ ਚੰਗਾ ਭਲਾ ਪਤਾ ਵੀ ਦਿੱਲੀ ਵਾਲਿਆਂ ਦੀ ਲਿਖੀ ਹੋਈ ਸਟੋਰੀ ਪੰਜਾਬ 'ਚ ਚੱਲਦੀ ਏ ਨਹੀਂ, ਇਹ ਕਿਉਂ ਫਿਲਮਾਉਂਦਾ ਹੈ? ਫੇਰ ਮੇਰੇ ਘਰੇ ਜਾ ਕੇ ਕੱਦੂ ਦੀ ਦਾਲ ਨਾਲ ਰੋਟੀਆਂ ਰੂਟੀਆਂ ਖਾ ਕੇ ਦਿਮਾਗ 'ਚ ਗੱਲ ਆਈ ਵੀ ਇਹ ਤਾਂ ਸਿਆਸਤ ਹੈ, ਪੰਜਾਬ 'ਚ ਇੱਕ ਫਿਲਮ ਚਲਾ ਦਿਓ, ਭੋਲੇ ਭਾਲੇ ਲੋਕ ਛਾਂਪਾਂ ਤੇ ਕਲਿੱਪ ਕਣੀ ਪੈ ਜਾਣਗੇ, ਆਪਣੇ ਮੁੱਦਿਆਂ ਥੱਲੇ ਆਏ ਹੋਏ ਲੀਡਰ ਦੌੜ ਵਾਲੇ ਬਲਦਾਂ ਵਾਂਗੂ ਸਾਹ ਜਿਹਾ ਲੈ ਜਾਣਗੇ। ਪਰ ਉਹਨਾਂ ਧੋਤੀ ਚੱਕ ਸਰੈਣੀ ਨੂੰ ਕੌਣ ਸਮਝਾਵੇ ਵੀ ਇਹ ਪੰਜਾਬ ਹੈ, ਅਈਆਂ ਜਿਹੀਆਂ ਚਾਲਾਂ ਨੂੰ ਦਿਲ ਤੇ ਘੱਟੇ ਲਾਉਂਦਾ ਹੈ। ਇਹ ਤਾਂ ਡੂਮਣੇ।